ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਏਜੰਡਾ ਬਣ ਗਿਆ ਇਲੈਕਸ਼ਨ ਜਿੱਤਣਾ, ਏਜੰਡਾ ਦੇਸ਼ ਨਹੀਂ ਇਲੈਕਸ਼ਨ ਜਿੱਤਣਾ ਬਣ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ ਤੁਸੀਂ ਇਤਿਹਾਸ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਸੱਤਾ ਤਾਂ ਅਸੀਂ ਮਸਾਂ ਵੀਹ ਸਾਲ ਹੀ ਬਾਦਲ ਸਾਹਿਬ ਦੇ ਟਾਈਮ ਆਪਾਂ ਸਰਕਾਰ ਬਣਾਈ ਹੈ, ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ, ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ। ਇੱਕ ਪੋਲੀਟੀਕਲ ਪਾਰਟੀ ਨਹੀਂ ਹੈ ਜਿਵੇਂ ਆਮ ਰੋਜ਼ ਪੋਲੀਟੀਕਲ ਪਾਰਟੀ ਸੱਤਾ ਵਾਸਤੇ ਬਣਦੀਆਂ। ਸ਼੍ਰੋਮਣੀ ਅਕਾਲੀ ਦਲ ਇੱਕ ਸੋਚ ਹੈ, ਸ਼੍ਰੋਮਣੀ ਅਕਾਲੀ ਦਲ ਇੱਕ ਮੂਵਮੈਂਟ ਹੈ, ਜ਼ੁਲਮ ਦੇ ਖਿਲਾਫ ਲੜਨ ਵਾਲੀ ਸੋਚ ਵਾਲੀ ਪਾਰਟੀ ਹੈ। ਜਦੋਂ ਐਮਰਜੈਂਸੀ ਲੜੀ, ਦੇਸ਼ ਵਿੱਚ ਸਾਰਾ ਚੁੱਪ ਸੀ, ਸਭ ਤੋਂ ਪਹਿਲੇ ਜੇ ਮੋਰਚਾ ਲਾਇਆ, ਸਭ ਤੋਂ ਪਹਿਲੀ ਗ੍ਰਿਫਤਾਰੀ ਕੀਤੀ ਤੇ ਸ਼੍ਰੋਮਣੀ ਅਕਾਲੀ ਦਲ ਨੇ ਕੀਤੀ, ਤੇ ਸਭ ਤੋਂ ਵੱਧ ਦੇਸ਼ ਵਿੱਚ ਜੇ ਕੋਈ ਜੇਲ੍ਹਾਂ 'ਚ ਗਏ ਤੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਗਏ ਤੇ ਲੀਡਰਸ਼ਿਪ ਗਈ। ਆਜ਼ਾਦੀ ਤੋਂ ਪਹਿਲੇ ਵੀ ਤੁਸੀਂ ਦੇਖੋ, ਭਾਵੇਂ ਚਾਬੀਆਂ ਦਾ ਮੋਰਚਾ, ਭਾਵੇਂ ਜਿੰਨੇ ਵੀ ਸੰਘਰਸ਼ ਕੀਤੇ ਅੰਗਰੇਜ਼ਾਂ ਦੇ ਖਿਲਾਫ, ਦੂਜਿਆਂ ਦੇ ਖਿਲਾਫ, ਜ਼ੁਲਮ ਦੇ ਖਿਲਾਫ, ਉਹ ਅਕਾਲੀ ਦਲ ਦੀ ਲੀਡਰਸ਼ਿਪ ਨੇ ਕੀਤੇ। ਜੇ ਤੁਸੀਂ, ਮੈਂ ਪਾਰਲੀਮੈਂਟ 'ਚ ਵੀ ਕਿਹਾ ਸੀ, ਮੈਂ ਕਿਹਾ ਦੇਸ਼ ਦੀ ਆਜ਼ਾਦੀ ਦੀ ਗੱਲ ਕਰਦੇ ਆ, ਜਦੋਂ ਵੀ ਪਾਰਲੀਮੈਂਟ ਦੀ ਗੱਲ ਹੁੰਦੀ ਹੈ ਦੇਸ਼ ਦੀ ਆਜ਼ਾਦੀ ਦੀ ਗੱਲ ਦੀ, ਦੇਸ਼ ਦੀ ਵਫਾਦਾਰੀ ਦੀ ਗੱਲ ਦੀ, ਮੈਂ ਕਿਹਾ ਸਭ ਤੋਂ ਵੱਧ ਕੁਰਬਾਨੀਆਂ ਜੇ ਦੇਸ਼ ਦੀ ਆਜ਼ਾਦੀ ਵਾਸਤੇ ਦਿੱਤੀਆਂ ਤੇ ਖਾਲਸਾ ਪੰਥ ਨੇ ਦਿੱਤੀਆਂ ਤੇ ਪੰਜਾਬੀਆਂ ਨੇ ਦਿੱਤੀਆਂ। ਜੇ ਜਾਨਾਂ ਗਈਆਂ, ਸ਼ਹਾਦਤਾਂ ਹੋਈਆਂ, ਲੱਖਾਂ ਹੀ ਪਰਿਵਾਰ ਉਜੜੇ, ਜਿਹੜਾ ਮਹਾਰਾਸ਼ਟਰ ਰਹਿੰਦੇ ਉਹਨਾਂ ਨੂੰ ਕੀ ਪਤਾ ਹੀ ਨਹੀਂ ਲੱਗਿਆ ਹੋਣਾ, ਮੱਧ ਪ੍ਰਦੇਸ਼ 'ਚ ਉਹਨਾਂ ਨੂੰ ਕੀ, ਉਹਨਾਂ ਐਂ ਹੀ ਦੇਖਿਆ ਹੋਣਾ ਚਲੋ ਆਜ਼ਾਦੀ ਮਿਲ ਗਈ। ਆਪਣੇ ਪਰਿਵਾਰ ਉਜੜ ਗਏ, ਘਰ ਉਜੜ ਗਏ, ਸ਼ਹਾਦਤਾਂ ਹੋਈਆਂ, ਜੰਗਾਂ ਤੇ ਇੱਥੇ ਹੀ ਲੜੀਆਂ, ਦੂਜੇ ਜਾਂ ਆਪਾਂ ਹੋਏ ਆ ਜਾਂ ਬੰਗਾਲ ਦੇ ਸਾਈਡ ਤੇ। ਤੇ ਜਿਹੜੀ ਉਸ ਪਾਰਟੀ ਜਿਹੜੀ ਹੈਗੀ, ਉਹ ਪਾਰਟੀ ਨੂੰ ਕਿਤੇ ਕਿਤੇ ਕੋਈ ਲੋਕਾਂ ਨੂੰ ਉਸ ਪਰ ਕਿਤੇ ਕਿਤੇ ਕਹਿੰਦੇ ਜੀ ਆ ਰੈਡੀਕਲ ਹੈ, ਇਹ ਹੈ, ਉਹ ਹੈ। ਮੈਨੂੰ ਲੱਗਦਾ ਜਿਹੜਾ ਅਕਾਲੀ ਦਲ ਦੀ ਸੋਚ ਹੈ ਨਾ, ਮੈਨੂੰ ਲੱਗਦਾ ਜਿੰਨੀ ਦੇਸ਼ ਪ੍ਰਤੀ, ਸਾਰੇ ਧਰਮਾਂ ਪ੍ਰਤੀ, ਸਾਰੇ ਧਰਮਾਂ ਨੂੰ ਇਕੱਠੇ ਰੱਖਣਾ, ਭਾਈਚਾਰਕ ਸਾਂਝ ਪ੍ਰਤੀ ਜੋ ਸੋਚ ਅਕਾਲੀ ਦਲ ਦੀ ਹੈ, ਮਤਲਬ ਕਿਸੇ ਹੋਰ ਪਾਰਟੀ ਦੀ ਨਹੀਂ ਹੈ। ਜਿਹੜੀਆਂ ਦੂਜੀਆਂ ਪਾਰਟੀਆਂ ਅੱਜ ਅੱਜ ਜਿੰਨੀਆਂ ਵੀ ਪਾਰਟੀਆਂ ਬਣੀਆਂ, ਕੋਈ ਇੱਕ ਧਰਮ ਨੂੰ ਲੈ ਕੇ ਬਣ ਜਾਂਦੀ ਹੈ ਤੇ ਉਹ ਦੂਜੇ ਧਰਮ ਬਾਰੇ ਜ਼ਿਕਰ ਹੀ ਨਹੀਂ ਕਰਦੀ, ਤੇ ਬਸ ਭੈਣ ਭਰਾ ਨੂੰ ਲੜਾ ਕੇ, ਇੱਕ ਬਰਾਦਰੀ ਨੂੰ ਲੜਾ ਕੇ, ਉਹਨਾਂ ਦਾ ਏਮ ਹੈ ਵੋਟ ਪੋਲਿਟਿਕਸ।
akalidal ਦੀ ਸੋਚ ਹੈ ਕਿ ਪੰਜਾਬ ਕਿਵੇਂ ਸ਼ਾਂਤ ਰਹੂਗਾ, ਕਿਵੇਂ ਅੱਗੇ ਰਹੂਗਾ, ਕਿਵੇਂ ਤਰੱਕੀ ਰਹੂਗੀ, ਕਿਵੇਂ ਕੌਮ ਅੱਗੇ ਜਾਊਗੀ। ਤੁਸੀਂ ਜਦੋਂ ਵੀ ਤੁਸੀਂ ਸਾਨੂੰ ਸੋਚੋਗੇ ਜਾਂ ਦੇਖੋਗੇ, ਅਸੀਂ ਭਾਈਚਾਰਕ ਸਾਂਝ ਦੀ ਗੱਲ ਕਰਦੇ ਹਾਂ, ਅਸੀਂ ਖਾਲਸਾ ਪੰਥ ਦੀ ਕਰਦੇ। ਖਾਲਸਾ ਪੰਥ ਆਪਣੇ ਆਪਣੇ ਗੁਰੂਆਂ ਨੇ ਆਪਾਂ ਨੂੰ ਜਿਹੜੀ ਫਿਲਾਸਫੀ ਹੈ, ਕੀ ਫਿਲਾਸਫੀ ਹੈ ਕਿ ਸਰਬੱਤ ਦੇ ਭਲਾ ਦੀ ਸੋਚੋ। ਜਿਹੜਾ ਮੈਂ ਕਹਿੰਦਾ ਸਭ ਤੋਂ ਸੈਕੂਲਰ ਜੇ ਕੋਈ ਇਨਸਾਨ ਹੈ ਤੇ ਸਿੱਖ ਹੈ। ਭਗਤ ਸਿੰਘ ਜੀ ਨੇ ਜੋ ਸ਼ਹਾਦਤ ਦਿੱਤੀ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਜਦੋਂ ਅੰਗਰੇਜ਼ਾਂ ਦਾ ਕਬਜ਼ਾ ਸੀ, ਮਤਲਬ ਕੀ ਸੀ? ਆ ਜਿਹੜਾ ਦੇਸ਼ ਆਪਣਾ ਬਣੂਗਾ, ਉਹ ਦੇਸ਼ ਵਿੱਚ ਸਾਰਿਆਂ ਦਾ ਸਤਿਕਾਰ ਹੋਊਗਾ, ਆ ਦੇਸ਼ ਸਾਰਿਆਂ ਦਾ ਹੋਊਗਾ, ਸਾਰੇ ਧਰਮਾਂ ਦੇ ਲੋਕ ਇੱਥੇ ਆਪਣਾ ਸਮਝ ਕੇ ਰਹਿਣਗੇ, ਕਿਸੇ ਨਾਲ ਵਿਤਕਰਾ ਨਹੀਂ ਹੋਊਗਾ। ਤੇ ਹੁਣ ਚੀਜ਼ਾਂ ਹੋਰ ਹੋ ਰਹੀਆਂ। ਜਿਹੜੀ ਸਹੀ ਸੋਚ ਹੈ ਭਗਤ ਸਿੰਘ ਜੀ ਦੀ, ਉਹ ਸੋਚ ਤੇ ਅੱਜ ਜਿਹੜੀਆਂ ਨੈਸ਼ਨਲ ਪਾਰਟੀਆਂ ਉਹ ਚੱਲ ਹੀ ਨਹੀਂ ਰਹੀਆਂ, ਕਿਉਂਕਿ ਜਿਹੜੀ ਨੈਸ਼ਨਲ ਪਾਰਟੀ ਹੁਣ ਏਜੰਡਾ ਬਣ ਗਿਆ ਇਲੈਕਸ਼ਨ ਜਿੱਤਣਾ, ਏਜੰਡਾ ਦੇਸ਼ ਨਹੀਂ ਇਲੈਕਸ਼ਨ ਜਿੱਤਣਾ ਬਣ ਗਿਆ। ਸ਼੍ਰੋਮਣੀ ਅਕਾਲੀ ਦਲ ਦਾ ਇਲੈਕਸ਼ਨ, ਤੁਸੀਂ ਇਤਿਹਾਸ, ਇੱਕ ਸੌ ਤਿੰਨ ਸਾਲ ਪੁਰਾਣੀ ਪਾਰਟੀ ਹੈ, ਸੱਤਾ ਤਾਂ ਅਸੀਂ ਮਸਾਂ ਵੀਹ ਸਾਲ ਹੀ ਬਾਦਲ ਸਾਹਿਬ ਦੇ ਟਾਈਮ ਆਪਾਂ ਸਰਕਾਰ ਬਣਾਈ ਹੈ, ਨਹੀਂ ਤਾਂ ਪਹਿਲੇ ਤਾਂ ਜ਼ੁਲਮ ਦੇ ਖਿਲਾਫ, ਧੱਕਿਆਂ ਦੇ ਖਿਲਾਫ ਹੀ ਲੜਦੇ ਰਹੇ ਅਸੀਂ। ਅਸੀਂ ਸਰਕਾਰ ਵਾਸਤੇ ਲੜੇ ਨਹੀਂ ਕਿਤੇ। ਅਕਾਲੀ ਦਲ ਕਿਤੇ ਸਰਕਾਰ ਬਣਾਉਣ ਵਾਸਤੇ ਲੜਿਆ, ਪੰਜਾਬ ਵਾਸਤੇ ਲੜਿਆ। ਜੇ ਸਰਕਾਰ ਬਣਾਉਣੀ ਹੁੰਦੀ ਇਕੱਲੇ ਅਕਾਲੀ ਲੀਡਰਸ਼ਿਪ ਨੇ, ਤੇ ਸੋਲਾਂ ਸਾਲ ਜੇਲ੍ਹਾਂ ਜਾਣ ਦੀ ਲੋੜ ਨਹੀਂ ਸੀ। ਜਿਹੜੇ ਅਕਾਲੀ ਲੀਡਰਸ਼ਿਪ, ਕਈ ਇੱਥੇ ਲੀਡਰ ਬੈਠੇ ਆ ਜਿਨ੍ਹਾਂ ਨੇ ਪੰਜ ਸਾਲ, ਸੱਤ ਸਾਲ, ਦਸ ਸਾਲ, ਤੁਹਾਡੇ ਬਜ਼ੁਰਗਾਂ ਨੇ ਪੰਜ ਸਾਲ ਦਾ, ਉਦੋਂ ਅਸੀਂ ਵੀ ਸਮਝੌਤਾ ਕਰ ਸਕਦੇ ਜਿਵੇਂ ਅੱਜ ਕੱਲ੍ਹ ਕਰਦੇ ਲੋਕੀ ਕਿ ਸਾਨੂੰ ਪਾਵਰ ਦੇਈ ਚੱਲੋ ਤੇ ਅਸੀਂ ਤੁਹਾਡੇ ਨਾਲ, ਤੁਸੀਂ ਸਾਨੂੰ ਨਾ ਬੁਲਾਓ, ਅਸੀਂ ਤੁਹਾਨੂੰ ਨਹੀਂ ਬੁਲਾਉਂਦੇ। ਪਰ ਨਹੀਂ, ਅਕਾਲੀ ਦਲ ਨੇ ਕਿਤੇ ਕੰਪਰੋਮਾਈਜ਼ ਨਹੀਂ ਕੀਤਾ ਤੇ ਨਾ ਅਕਾਲੀ ਦਲ ਕਿਤੇ ਕੰਪਰੋਮਾਈਜ਼ ਕਰੇਗਾ। ਸਾਡੇ ਵਾਸਤੇ ਸਰਕਾਰ ਨਹੀਂ, ਸਾਡੇ ਵਾਸਤੇ ਪੰਜਾਬ ਹੈ। ਪੰਜਾਬ ਦੇ ਵਿੱਚ ਅਮਨ ਸ਼ਾਂਤੀ ਹੈ, ਪੰਜਾਬ ਦੀ ਤਰੱਕੀ ਹੈ, ਪੰਜਾਬ ਦੀ ਭਾਈਚਾਰਕ ਸਾਂਝ ਹੈ। ਜਦੋਂ ਇਹਨਾਂ ਚੀਜ਼ਾਂ ਤੇ ਹਮਲਾ ਹੋਊਗਾ ਤੇ ਅਕਾਲੀ ਦਲ ਅੱਗੇ ਆਊਗਾ। ਲੋਕੀ ਤੁਹਾਨੂੰ ਵਰਤ ਕੇ ਤੁਹਾਡੇ ਨਾਲ ਸੱਤਾ ਲੈਂਦੇ ਐ। ਅਕਾਲੀ ਦਲ ਦਾ ਨਾਰਾ ਰਾਜ ਕਰਨਾ ਨਹੀਂ, ਸੇਵਾ ਕਰਨਾ ਹੈ। ਰਾਜ ਨਹੀਂ, ਸੇਵਾ। ਤੇ ਦੂਜੀ ਪਾਰਟੀਆਂ ਦਾ, ਜਿੰਨੀ ਨੈਸ਼ਨਲ ਪਾਰਟੀਆਂ, ਉਹਨਾਂ ਦਾ ਮਕਸਦ ਹੈ ਰਾਜ। ਕਾਂਗਰਸੀ ਜਦੋਂ ਆਉਣਗੇ, ਝੂਠੇ ਵਾਅਦੇ ਕਰਨਗੇ, ਕੁਛ ਕਰਨਗੇ।